ਬਹੁਤ ਚਰਚਿਤ ਸੁੱਖਣਵਾਲਾ ਕਤਲਕਾਂਡ ਮਾਮਲੇ 'ਚ ਹੋਇਆ ਇੱਕ ਹੋਰ ਵੱਡਾ ਖੁਲਾਸਾ। ਰੁਪਿੰਦਰ ਕੌਰ ਦੀ ਸਹੇਲੀ ਚੜ੍ਹੀ ਪੁਲਿਸ ਦੇ ਉੜੀਕੇ, ਡੀਐਸਪੀ ਨੇ ਮੀਡੀਆ ਸਾਹਮਣੇ ਕੀਤੇ ਮਾਮਲੇ ਨੂੰ ਲੈ ਕੇ ਨਵੇਂ ਖੁਲਾਸੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Live Punjabi TV ਤੇ ਗੱਲ ਕਰਾਂਗੇ ਬਹੁਤ ਚਰਚਿਤ ਕਤਲਕਾਂਡ ਜੋ ਫਰੀਦਕੋਟ ਦੇ ਪਿੰਡ ਸੁੱਖਣਵਾਲਾ ਦੇ ਵਿੱਚ ਇੱਕ ਪਤਨੀ ਦੇ ਵੱਲੋਂ ਆਪਣੇ ਆਸ਼ਿਕ ਨਾਲ ਮਿਲ ਕੇ ਗੁਰਵਿੰਦਰ ਸਿੰਘ ਦਾ ਕਤਲ ਕਰ ਦਿੱਤਾ ਜਾਂਦਾ ਹੈ। ਇਸ ਮਾਮਲੇ ਦੇ ਵਿੱਚ ਪਲੈਨਿੰਗਾਂ ਤਾਂ ਬਹੁਤ ਕੀਤੀਆਂ ਜਾਂਦੀਆਂ ਨੇ, ਪਰ ਉਹ ਸਭ ਫੇਲ ਹੋ ਜਾਂਦੀਆਂ ਨੇ ਤੇ ਪੁਲਿਸ ਵੱਲੋਂ ਪਤਨੀ ਨੂੰ, ਆਸ਼ਿਕ ਨੂੰ ਤੇ ਉਹਨਾਂ ਦੇ ਇੱਕ ਹੋਰ ਸਾਥੀ ਨੂੰ ਗ੍ਰਿਫਤਾਰ ਕਰ ਲਿਆ, ਜਿਨ੍ਹਾਂ ਦਾ ਰਿਮਾਂਡ ਹਾਸਲ ਕੀਤਾ ਜਾਂਦਾ। ਰਿਮਾਂਡ ਦੌਰਾਨ ਵੱਡੇ ਖੁਲਾਸੇ ਹੋਏ ਨੇ ਅਤੇ ਉਹਨਾਂ ਨੂੰ 14 ਦਿਨਾਂ ਦੀ ਨਿਆਂਇਕ ਹਿਰਾਸਤ ਵਿੱਚ ਭੇਜਿਆ ਗਿਆ, ਜਿਸ ਤੋਂ ਬਾਅਦ ਇਸ ਮਾਮਲੇ ਦੇ ਵਿੱਚ ਪੁਲਿਸ ਨੂੰ ਇੱਕ ਹੋਰ ਵੱਡੀ ਸਫਲਤਾ ਹਾਸਲ ਹੋਈ ਹੈ, ਜਦੋਂ ਇਸ ਮਾਮਲੇ ਦੇ ਵਿੱਚ ਆਰੋਪੀ ਰੁਪਿੰਦਰ ਕੌਰ ਦੀ ਸਹੇਲੀ ਨੂੰ ਵੀ ਪੁਲਿਸ ਨੇ ਹਿਰਾਸਤ ਵਿੱਚ ਲੈ ਲਿਆ। ਦੱਸਿਆ ਜਾ ਰਿਹਾ ਹੈ ਕਿ ਇਸ ਨੂੰ ਪੂਰੇ ਕਤਲਕਾਂਡ ਦੀ ਪਹਿਲਾਂ ਹੀ ਜਾਣਕਾਰੀ ਸੀ, ਜਿਹਦੀ ਜਾਣਕਾਰੀ ਡੀਐਸਪੀ ਤਰਲੋਚਨ ਸਿੰਘ ਦੇ ਵੱਲੋਂ ਸਾਂਝੀ ਕੀਤੀ ਗਈ ਹੈ। ਆਓ ਜਾਣਦੇ ਹਾਂ ਹੋਰ ਇਸ ਮਾਮਲੇ ਨੂੰ ਲੈ ਕੇ ਕੀ ਕੁਝ ਨਿਕਲ ਕੇ ਸਾਹਮਣੇ ਆਇਆ।
ਸਰ, ਸੁੱਖਣਵਾਲਾ ਮਰਡਰ ਮਾਮਲੇ ਵਿੱਚ ਇੱਕ ਅਪਡੇਟ ਆਈ ਹੈ, ਉਸ ਵਿੱਚ ਕੁਝ ਗ੍ਰਿਫਤਾਰੀਆਂ ਹੋਈਆਂ, ਕੀ ਮਾਮਲਾ?
ਜਿਹੜਾ 28 29 11 ਨੂੰ ਇੱਕ ਸੁੱਖਣਾ ਵਿਖੇ ਮਰਡਰ ਹੋਇਆ ਸੀ। ਮਰਡਰ ਦੇ ਵਿੱਚ ਜਿਹੜੇ ਮੇਨ ਦੋਸ਼ੀ ਸੀ ਰੁਪਿੰਦਰ, ਹਰਕੰਵਲ ਤੇ ਵਿਸ਼ਵਜੀਤ, ਇਹ ਤਿੰਨਾਂ ਦੀ ਅਸੀਂ ਇਸ ਤੋਂ ਪਹਿਲਾਂ ਅਰੈਸਟ ਪਾ ਚੁੱਕੇ ਹਾਂ। ਇਸ ਦੇ ਵਿੱਚ ਸਾਡੀ ਜਿਹੜੀ ਇਨਵੈਸਟੀਗੇਸ਼ਨ ਲਗਾਤਾਰ ਚੱਲ ਰਹੀ ਸੀ। ਇਸ ਦੇ ਵਿੱਚ ਸਾਨੂੰ ਇੱਕ ਵੀਰ ਇੰਦਰ ਕੌਰ, ਜਿਹੜੀ ਕੋਈ 26 ਸਾਲ ਜਿਸ ਦੀ ਏਜ ਹੈ ਤੇ ਮੁਹੱਲਾ ਖੋਖਰਾਂ, ਜ਼ਿਲ੍ਹਾ ਫਰੀਦਕੋਟ ਦੀ ਰਹਿਣ ਵਾਲੀ ਸੀ। ਇਹ ਜਿਹੜੀ ਰੁਪਿੰਦਰ ਦੀ ਇੱਕ ਅੱਛੀ ਦੋਸਤ ਸੀ, ਜਿਹੜੀ ਇਨਵੈਸਟੀਗੇਸ਼ਨ ਵਿੱਚ ਆ ਚੁੱਕਾ ਸੀ ਵੀ ਇਹਨੂੰ ਇਸ ਮਰਡਰ ਬਾਰੇ ਪਤਾ ਸੀਗਾ ਵੀ ਇਹ ਮਰਡਰ ਜਿਹੜਾ ਰੁਪਿੰਦਰ ਨੇ ਆਪਦੇ ਹਸਬੈਂਡ ਦਾ ਗੁਰਵਿੰਦਰ ਦਾ ਕਰਨਾ ਤੇ ਇਹਨੂੰ ਉਸ ਚੀਜ਼ ਬਾਰੇ ਜਾਣਕਾਰੀ ਸੀ। ਜੇਕਰ ਇਹ ਪੁਲਿਸ ਨੂੰ ਇਨਫੋਰਮ ਕਰਦੀ ਜਾਂ ਆਪਣੇ ਕਿਸੇ ਹੋਰ ਕਿਸੇ ਸਹਿਯੋਗੀ ਨੂੰ ਇਨਫੋਰਮ ਕਰਦੀ ਤਾਂ ਇਹ ਮਰਡਰ ਉਸ ਟਾਈਮ ਟਲ ਸਕਦਾ ਸੀਗਾ। ਇਸ ਸੰਬੰਧ ਵਿੱਚ ਸਾਡੀ ਜਿਹੜੀ ਤਫਤੀਸ਼ ਲਗਾਤਾਰ ਚੱਲ ਰਹੀ ਸੀ। ਇਸ ਨੂੰ ਕੱਲ੍ਹ ਅਸੀਂ ਨੋਮੀਨੇਟ ਕਰਕੇ ਅੱਜ ਅਸੀਂ ਇਸ ਦੀ ਗ੍ਰਿਫਤਾਰੀ ਪਾ ਲਈ ਹੈ।
ਸਰ, ਇਸ ਦਾ ਕੀ ਰੋਲ ਸਾਹਮਣੇ ਆਇਆ? ਕਿਉਂਕਿ ਸਿਰਫ ਇੱਕ ਜਾਣਕਾਰੀ ਤਹਿਤ ਹੀ ਗ੍ਰਿਫਤਾਰ ਕੀਤਾ ਗਿਆ ਜਾਂ ਕੋਈ ਹੋਰ ਵੀ ਇਹਦੀ ਕੋਈ ਇਨਵੋਲਵਮੈਂਟ ਸੀ?
ਨਹੀਂ, ਬਿਲਕੁਲ ਜਿਹੜੀਆਂ ਇਹ ਦੋਨੋਂ ਜਿਹੜੀਆਂ ਰੁਪਿੰਦਰ ਤੇ ਵੀਰ ਇੰਦਰ ਦੋਨੋਂ ਪਲੱਸ 2 ਦੀਆਂ ਇਕੱਠੀਆਂ ਸਟੂਡੈਂਟ ਸੀ। ਜਿਹੜੀ ਰੁਪਿੰਦਰ ਇਹ ਪਲੱਸ 2 ਤੋਂ ਬਾਅਦ ਕੈਨੇਡਾ ਚਲੀ ਜਾਂਦੀ ਹੈ ਤੇ ਕੈਨੇਡਾ ਤੋਂ ਜਦੋਂ ਵਾਪਸ ਆਉਂਦੀ ਹੈ ਤੇ ਫਿਰ ਦੁਬਾਰਾ ਇਸ ਦਾ 25 ਦੇ ਵਿੱਚ ਆਪਦੀ ਇਸ ਫਰੈਂਡ ਵੀਰ ਇੰਦਰ ਨਾਲ ਤਾਲਮੇਲ ਹੋ ਜਾਂਦਾ ਹੈ ਤੇ ਇਹ ਬਹੁਤ ਅੱਛੀਆਂ ਫਰੈਂਡ ਹੋਣ ਕਰਕੇ ਹਰ ਇੱਕ ਗੱਲ ਸ਼ੇਅਰ ਕਰਦੀਆਂ ਸੀ। ਤੇ ਜਿਹੜਾ ਇਹਨਾਂ ਨੇ ਆਪਸ ਵਿੱਚ ਇਹ ਵੀ ਗੱਲ ਇਹਨਾਂ ਦੀ ਸ਼ੇਅਰ ਹੋ ਚੁੱਕੀ ਸੀ ਵੀ ਜਿਹੜਾ ਗੁਰਵਿੰਦਰ ਦਾ ਮਰਡਰ ਕੀਤਾ ਜਾਣਾ ਹੈ ਤੇ ਉਸ ਦੇ ਵਿੱਚ ਹੁਣ ਅਸੀਂ ਇਹਦੀ ਗ੍ਰਿਫਤਾਰੀ ਪਾ ਲਈ। ਉਸ ਦੇ ਵਿੱਚ ਅਸੀਂ ਮਾਨਯੋਗ ਕੋਰਟ ਦੇ ਵਿੱਚ ਇਹਨਾਂ ਨੂੰ ਪੇਸ਼ ਕਰਕੇ ਰਿਮਾਂਡ ਲਵਾਂਗੇ। ਰਿਮਾਂਡ ਦੇ ਵਿੱਚ ਸਾਰੀ ਗੱਲਬਾਤ ਪੁੱਛੀ ਜਾਏਗੀ ਜਾਂ ਕਲੀਅਰ ਕਰਾਂਗੇ ਵੀ ਇਹਦਾ ਕੀ ਰੋਲ ਰਿਹਾ ਹੈ, ਕਿੰਨਾ ਕੋਈ ਇਹਨੂੰ।
ਕਦੋਂ ਤੋਂ ਇਹ ਸਾਜ਼ਿਸ਼ ਚੱਲ ਰਹੀ ਸੀ? ਕਿਉਂਕਿ ਜਿਸ ਤਰ੍ਹਾਂ ਤੁਸੀਂ ਦੱਸਿਓ ਕਿ ਵੀ ਇਹਨਾਂ ਦਾ ਪ੍ਰੀ ਪਲਾਨ ਸੀਗਾ ਕਿ ਉਹਨਾਂ ਦਾ ਮਰਡਰ ਕਰਨਾ ਹੈ ਔਰ ਆਪਸ ਵਿੱਚ ਇਹਨਾਂ ਦੀ ਕੋਈ ਸਲਾਹ ਮਸ਼ਵਰਾ ਵੀ ਹੋਇਆ ਸੀ। ਕਦੋਂ ਦੀ ਇਹ ਪਲਾਨਿੰਗ ਚੱਲ ਰਹੀ ਸੀ ਗੁਰਵਿੰਦਰ ਨੂੰ ਮਾਰਨ?
ਬਿਲਕੁਲ, ਸਾਡੇ ਜਿਹੜੇ ਹੁਣ ਤੱਕ ਇਨਵੈਸਟੀਗੇਸ਼ਨ ਆਏ, ਬਹੁਤ ਥੋੜੇ ਟਾਈਮ ਦੇ ਵਿੱਚ ਹੀ, ਕੁਝ ਦਿਨਾਂ ਦੇ ਵਿੱਚ ਹੀ ਇਹਨਾਂ ਆਪਾਂ ਕਹਾਂਗੇ ਵੀ ਜਿਹੜੀ ਇਸ ਗੱਲ ਦਾ ਵੀਰਿੰਦਰ ਦੇ ਨਾਲ ਜਿਹੜੀ ਦੋਸ਼ੀ ਰੁਪਿੰਦਰ ਨੇ ਗੱਲ ਸਾਂਝੀ ਕੀਤੀ ਸੀ, ਕੋਈ ਜ਼ਿਆਦਾ ਟਾਈਮ ਪਹਿਲਾਂ ਦੀ ਨਹੀਂ। ਇਹ ਜਦੋਂ ਇਹਨੇ ਇਸ ਕ੍ਰਾਈਮ ਨੂੰ ਅੰਜਾਮ ਦੇਣਾ ਸੀ ਰੁਪਿੰਦਰ ਨੇ, ਉਹ ਥੋੜਾ ਟਾਈਮ ਪਹਿਲਾਂ ਹੀ ਆਪਦੀ ਇਸ ਫਰੈਂਡ ਨਾਲ ਇਹਨੇ ਸ਼ੇਅਰ ਕੀਤੀ ਸੀ।
ਵੀਰਾਂ ਕਾਹਦੀ ਪੜ੍ਹਾਈ ਕਰਦੀ ਹੈ ਜੀ?
ਇਹ ਇਸ ਟਾਈਮ ਬੀਐਸਸੀ ਜਿਹੜੀ OTT ਜਿਹਨੂੰ ਕਹਿੰਦੇ ਮੈਡੀਕਲ ਨਾਲ ਰਿਲੇਟਡ, ਮੋਗਾ ਵਿਖੇ ਡਗਰੂ ਕਾਲਜ ਵਿਖੇ ਇਹ ਜਿਹੜੀ ਸੈਕਿੰਡ ਈਅਰ ਦੀ ਸਟੂਡੈਂਟ ਸੀ।
ਇਹਦਾ ਬੈਕਗ੍ਰਾਉਂਡ ਕੋਈ?
ਇਹ ਇੱਕ ਪਰਿਵਾਰ ਨਾਲ ਨਾਰਮਲ ਪਰਿਵਾਰ ਦੀ ਬੱਚਾ ਹੈ ਤੇ ਇਹ ਜਿਹੜੀ ਜਿਹਦੀ ਅਨਮੈਰਿਡ, ਜਿਹਦੀ ਏਜ ਕੋਈ 26 27 ਸਾਲ ਹੈ ਤੇ ਜਿਹੜੀ ਹੁਣ ਇਸ ਟਾਈਮ ਆਦੀ ਸਟੱਡੀ ਕਰ ਰਹੀ ਸੀ ਤੇ ਉਹ ਹਾਂ ਬਿਲਕੁਲ, ਹਾਂਜੀ, ਖੋਖਰਾਂ ਵਾਲਾ ਮਹੱਲਾ ਫਰੀਦਕੋਟ ਦੀ ਇਹ ਨਿਵਾਸੀ ਸੀ।
ਫਰੀਦਕੋਟ ਦੀ ਰਹਿਣ ਵਾਲੀ?
ਸੋ ਦੱਸ ਦਈਏ ਕਿ ਸੁੱਖਣਵਾਲਾ ਕਤਲਕਾਂਡ ਮਾਮਲੇ ਨੇ ਸਭ ਨੂੰ ਹਿਲਾ ਕੇ ਰੱਖ ਦਿੱਤਾ ਸੀ ਤੇ ਸਾਰੇ ਚਾਹੁੰਦੇ ਨੇ ਕਿ ਰੁਪਿੰਦਰ ਕੌਰ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ, ਕਿਉਂਕਿ ਮਾਪਿਆਂ ਦਾ ਇਕਲੌਤਾ ਪੁੱਤ ਸੀ ਗੁਰਵਿੰਦਰ ਸਿੰਘ ਅਤੇ ਉਹਨਾਂ ਮਾਪਿਆਂ ਦਾ ਤਾਂ ਸਭ ਕੁਝ ਤਬਾਹ ਹੋ ਗਿਆ। ਪਰ ਇਸ ਮਾਮਲੇ ਦੇ ਵਿੱਚ ਹੁਣ ਚੌਥੀ ਗ੍ਰਿਫਤਾਰੀ ਹੋਈ ਹੈ, ਤਾਂ ਦੇਖਣਾ ਹੋਵੇਗਾ ਕਿ ਪੁਲਿਸ ਦੀ ਹਿਰਾਸਤ ਦੇ ਵਿੱਚ ਹੁਣ ਰੁਪਿੰਦਰ ਕੌਰ ਦੀ ਸਹੇਲੀ ਦੇ ਵੱਲੋਂ ਹੋਰ ਕਿਹੜੇ-ਕਿਹੜੇ ਖੁਲਾਸੇ ਕੀਤੇ ਜਾਣਗੇ। ਫਰੀਦਕੋਟ ਤੋਂ ਨਰੇਸ਼ ਸੇਠੀ ਦੀ report, live Punjabi TV.
Live Punjabi TV website ਤੇ ਪੂਰਾ ਮਹੀਨਾ ਮਸ਼ਹੂਰੀ ਸਿਰਫ 10,000 ਰੁਪਏ ਦੇ ਵਿੱਚ। ਵੈਬਸਾਈਟ ਤੇ ਹਰੇਕ ਖਬਰ ਤੇ ਵਿਗਿਆਪਨ ਸਿਰਫ 15,000 ਮਹੀਨਾ। ਸ਼ਰਤਾਂ ਲਾਗੂ। ਸੰਪਰਕ ਕਰੋ 96531 96532।